ਵੇਖੋ, ਹੁਣ ਯੂਪੀ ਤੁਹਾਡੇ ਨਾਲੋਂ ਅੱਠ ਗੁਣਾ ਵੱਡੀ ਹੈ, ਪਰ ਖਤਰਾ ਕੀ ਹੈ? ਤੁਹਾਥੋਂ ਹੈ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਾਬਰ ਤੇ ਜਾਬਰ ਛੋਟਾ ਲਫ਼ਜ਼ ਹੈ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਿਊਰੋਕ੍ਰੇਸੀ ਨੂੰ ਕੁਤੀੜ ਕਿਹਾ ਬਾਬੇ ਨੇ। ਜਾਏ ਜਗੈਨ ਬੈਠੇ ਸੁੱਤੇ।
ਇਸ ਯੂਨੀਵਰਸਿਟੀ ਨੂੰ ਉਜਾੜਨ ਦੇ ਵਿੱਚ ਪੰਜਾਬ ਦੇ ਸਿਆਸਤਦਾਨਾਂ ਦਾ ਕੀ ਰੋਲ ਵੇਖਦੇ ਹੋ? ਅੱਛਾ, ਜਿੰਨੀ ਵੱਧ ਸਿਕਿਉਰਿਟੀ, ਓਨਾ ਡਰਾਕਲ ਹੁੰਦਾ।
ਓਡਾ ਡਰਾਕਲ ਹੋਊਗਾ, ਸਿੱਧੀ ਗੱਲ ਹੈ। ਵਿਚਾਲੇ ਇੱਕ ਮਧਰਾ ਜਿਹਾ ਪੋਲੀਟੀਸ਼ੀਅਨ ਜਿਹੜਾ ਅੱਠਵੀਂ ਚੋਂ ਅੱਠ ਵਾਰੀ ਫੇਲ ਹੁੰਦਾ ਹੈ।
ਫਿਰ ਇਹ ਮੁਰਗੀ ਖਾਨੇ ਵਾਲੇ ਬਣ ਜਾਂਦੇ ਆ।
ਨਾ, ਮੁਰਗੀ ਖਾਨਾ ਤਾਂ ਕੁਝ ਵੀ ਨਹੀਂ, ਤਾਂ ਕੁਕੜੀ ਖਾਨਾ ਬਣ ਜਾਂਦੇ ਨੇ ਫਿਰ। ਜ਼ਾਲਮ ਦੀ ਗੋਡੀ ਲਵਾ ਦੇਣੀ, ਇਹੀ ਨਤੀਜਾ। ਹੁਣ ਫੈਸਲਾ ਉਹ ਹੋਊਗਾ ਜਿਹੜਾ ਮੁੰਡਿਆਂ ਦਾ ਸੰਘਰਸ਼ ਕਹੂਗਾ। ਮੁੱਛ ਨੂੰ ਤਾਅ ਦੇ ਕੇ ਦਲੇਰ ਨਹੀਂ ਬਣਨਾ, ਚੇਤਨਾ ਵੱਡੀ ਕਰਨੀ ਹੈ, ਵਿੱਦਿਆ ਵੱਡੀ ਕਰਨੀ ਹੈ, ਤਕੜੇ ਰਹਿ ਕੇ ਰੋਮਾਂਸ ਦੇ ਵਿੱਚੋਂ ਨਿਕਲ ਜਾਓ, ਯਥਾਰਥ ਚ ਆ ਜਾਓ, ਪਦਾਰਥ ਚ ਆ ਜਾਓ, ਤਰਕ ਚ ਆ ਜਾਓ।
ਰੋਮਾਂਸ ਦਾ ਵੀ ਬੜਾ ਵੱਡਾ ਇਤਿਹਾਸ ਆ, ਬੜੀ ਵਿਰਾਸਤ ਆ ਸਾਡੀ ਹੀਰ ਰਾਂਝੇ ਦੀ, ਮਿਰਜ਼ਾ ਸਾਹਿਬਾਂ ਵਾਲੀ।
ਨਾ, ਨਾ, ਉਹ ਜਿਹੜਾ ਵਿਰਾਸਤ ਹੈ, ਐਡੀ ਵੱਡੀ ਵਿਰਾਸਤ ਨਹੀਂ। ਉਹਨੇ ਸਾਡੇ ਸੰਘਰਸ਼ ਨੂੰ ਜਿਹੜਾ ਉਸ ਵਕਤ ਸਾਡੇ ਤੇ ਹੋ ਰਿਹਾ ਸੀ ਨਾ ਪਿਛਲੇ 500 ਵਰ੍ਹੇ ਦਾ, ਅਸੀਂ ਹੀਰ ਰਾਂਝਾ ਸੱਸੀ ਪੁੰਨੂ ਦੇ ਵਿੱਚ ਹੀ ਦੀ ਕੱਢਤਾ ਉਹ। ਜਿੰਨਾ ਚਿਰ ਅਸੀਂ ਉਹਦੇ ਵਿੱਚ ਵੜੇ ਰਹੇ, ਓਨਾ ਚਿਰ ਅਸੀਂ ਗੁਲਾਮ ਰਹੇ ਤੇ ਸਰਕਾਰ ਨੂੰ ਡਰ ਕੋਈ ਨਹੀਂ ਸੀ।
ਗੁਲਾਮ ਰਹੇ।
ਫਿਜ਼ੀਕਲ ਰੋਮਾਂਸ ਕੁਛ ਚੀਜ਼ ਨਹੀਂ।
ਕਿੰਨੇ ਏਕੜਾਂ ਦੇ ਵਿੱਚ ਬਣੀ ਸੀ ਪੰਜਾਬ ਨੂੰ ਉਜਾੜ ਕੇ?
ਇਹ 36 ਮਾਜਰੀਆਂ।
36 ਮਾਜਰੀਆਂ?
ਮਾਜਰੀਆਂ, ਏਕੜਾਂ 'ਚ ਨਹੀਂ, 36 ਮਾਜਰੀਆਂ ਉਜੜੀਆਂ। ਚੰਡੀਗੜ੍ਹ ਜਦੋਂ ਬਣਾਇਆ, ਉਹਦੇ ਵਿੱਚ ਯੂਨੀਵਰਸਿਟੀ ਬਣਾਈ, ਇਹ ਤੁਹਾਡਾ PGI ਬਣਾਇਆ। ਉਹ ਲੋਕ ਨਹੀਂ ਇਹਨਾਂ ਨੂੰ ਚਾਹੀਦੇ, ਇੱਥੇ ਚਾਹੀਦੇ ਆ ਤਾਬੇਦਾਰ।
ਜਿਹੜੇ ਗੋਰਿਆਂ ਦੇ ਤਾਬੇਦਾਰ।
ਜਿਹੜੇ ਗੋਰਿਆਂ ਦੇ ਤਾਬੇਦਾਰ। ਹੁਣ ਇਹਨਾਂ ਦੇ ਹੋ ਜਾਣ ਭੂਰੇ ਰੰਗ ਵਾਲਿਆਂ ਦੇ। ਤੁਹਾਡੇ ਮਗਰ ਵਿਚਾਰਧਾਰਾ ਕਿਹਦੀ ਹੈ? ਬੰਦਾ ਨਹੀਂ ਲੱਪੜ ਮਾਰ ਦਿੰਦਾ, ਬੰਦੇ ਦੇ ਮਗਰ ਵਿਚਾਰਧਾਰਾ ਹੈ, ਉਹ ਉਹਦੀ ਕਹਿੰਦੀ ਹੈ ਵੀ ਕਿਹਦੇ ਲੱਪੜ ਮਾਰਨਾ ਤੇ ਕਿੰਨਾ ਮਾਰਨਾ ਤੇ ਕਿਉਂ ਮਾਰਨਾ। ਜੇ ਸਿਆਸਤਦਾਨ ਸਹੀ ਅਰਥਾਂ ਚ ਹੋਣ ਨਾ।
ਇੱਥੋਂ ਦੇ ਪੜ੍ਹਾਈਆਂ ਕਰਕੇ ਗਏ, ਇੱਥੇ ਦਾ ਵਿਦਿਆਰਥੀ ਜੀਵਨ ਉਹਨਾਂ ਦਾ।
ਨਾਲੇ ਵਿਦਿਆਰਥੀ ਜੀਵਨ ਪੜ੍ਹਾਈ ਘੱਟ ਕੀਤੀ ਹੈ, ਇਸ਼ਕ ਮੁਸ਼ਕ ਜ਼ਿਆਦਾ ਕੀਤਾ।
ਰਜਵਾੜਿਆਂ ਦੇ ਬੱਚੇ ਆ।
ਜ਼ਿਆਦੇ ਇਹ ਆ, ਇਹ ਰੋਮਾਂਸ ਚ ਆ ਜਾਂਦੇ ਆ। ਇੱਥੇ ਰੋਮਾਂਸ ਬੜਾ ਹੈ। ਮੈਂ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ, ਇੱਥੇ ਰੋਮਾਂਸ ਬਹੁਤ ਹੈ।
ਵਿਦਿਆਰਥੀ ਕਹਿੰਦੇ ਅਸੀਂ ਗੇਟ ਨਹੀਂ ਤੋੜੇ, ਅਸੀਂ ਮੋਦੀ ਦਾ ਤੇ ਸ਼ਾਹ ਦਾ ਹੰਕਾਰ ਤੋੜਿਆ।
ਤੋੜਤਾ ਨਾ, ਇਹ ਹੈ ਚੇਤਨਾ ਦੀ ਗੱਲ ਹੈ। ਉਹਦੇ ਇਹਨਾਂ ਦਾ ਹਾਲ ਦੇਖਿਓ, ਉਹਨੂੰ ਕਿਸੇ ਨੇ ਝੱਲਣਾ ਨਹੀਂ।
ਇਹ ਸੰਕੇਤ ਹੀ ਵੇਖੀਏ ਫਿਰ ਜੈਨ ਜ਼ੀ ਦਾ ਅੱਜ।
ਨਹੀਂ, ਅਜੇ ਤੱਕ ਨਹੀਂ, ਹਾਂ, ਆਊਗਾ ਜ਼ਰੂਰ।
ਸੋ ਬਾਪੂ ਬਲਕੌਰ ਸਿੰਘ ਜੀ ਇਸ ਸੰਘਰਸ਼ ਦੇ ਵਿੱਚ ਵੀ ਸ਼ਾਮਲ ਹੋ ਚੁੱਕੇ ਆ, ਹਰ ਸੰਘਰਸ਼ ਦੇ ਬਾਰੇ ਇਹਨਾਂ ਨੂੰ ਵੱਡੀ ਜਾਣਕਾਰੀ ਆ। ਕਿਵੇਂ ਦੇਖਦੇ ਹੋ ਬਾਬਾ ਜੀ ਇਸ ਸੰਘਰਸ਼ ਨੂੰ?
ਦੇਖੋ ਬੇਟਾ, ਇਹ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਕੱਲੀ ਉੱਤਰੀ ਭਾਰਤ ਦੀ ਪਹਿਲੀ ਯੂਨੀਵਰਸਿਟੀ ਆ। ਜਾਂ ਤਾਂ ਕਲਕੱਤੇ ਸੀ, ਜਾਂ ਮਦਰਾਸ ਸੀ, ਜਾਂ ਬੰਬਈ ਸੀ। ਫਿਰ 1882 ਚ ਇਹ ਬਣੀ।
ਕਿੰਨੇ ਏਕੜਾਂ ਦੇ ਵਿੱਚ ਬਣੀ ਸੀ ਪੰਜਾਬ ਨੂੰ ਉਜਾੜ ਕੇ?
ਇਹ 36 ਮਾਜਰੀਆਂ।
36 ਮਾਜਰੀਆਂ?
ਮਾਜਰੀਆਂ, ਏਕੜਾਂ 'ਚ ਨਹੀਂ, 36 ਮਾਜਰੀਆਂ ਉਜੜੀਆਂ। ਚੰਡੀਗੜ੍ਹ ਜਦੋਂ ਬਣਾਇਆ, ਉਹਦੇ ਵਿੱਚ ਯੂਨੀਵਰਸਿਟੀ ਬਣਾਈ, ਇਹ ਤੁਹਾਡਾ PGI ਬਣਾਇਆ, ਤੁਹਾਡਾ ਉਹ ਸੈਕਟਰੀਏਟ ਬਣਾਇਆ, ਸਭ ਕੁਝ ਇੱਥੇ ਬਣਾਇਆ।
ਚੰਡੀਗੜ੍ਹ ਤਾਂ ਬਹੁਤ ਬਾਅਦ ਚ ਬਣਿਆ।
ਨਹੀਂ, ਚੰਡੀਗੜ੍ਹ ਪਹਿਲਾਂ ਨਾਂ ਚੰਡੀਗੜ੍ਹ ਹੀ ਆ ਗਿਆ ਸੀਗਾ।
ਇਹ ਪਹਿਲਾਂ ਯੂਨੀਵਰਸਿਟੀ ਸ਼ਿਮਲੇ ਵੀ ਸੀ, ਸ਼ਿਮਲੇ ਤੋਂ ਬਾਅਦ ਫਿਰ ਇੱਥੇ ਲਿਆਂਦੀ ਹੈ।
ਪਹਿਲਾਂ ਕਹਿੰਦੇ ਹੁਸ਼ਿਆਰਪੁਰ ਵੀ ਗਈ ਸੀ।
ਹਾਂ, ਥੋੜ੍ਹਾ ਚਿਰ ਹੁਸ਼ਿਆਰਪੁਰ, ਕੋਈ ਥਾਂ ਨਾ ਮਿਲਿਆ।
ਕਹਿੰਦੇ ਉਹ ਤੋਂ ਪਹਿਲਾਂ ਲਾਹੌਰ ਵੀ ਗਈ ਹੈ।
ਲਾਹੌਰ ਤਾਂ ਪਹਿਲਾਂ ਸੀ, ਉਹ ਤਾਂ ਪੱਕੇ ਸੀ ਨਾ। ਹਾਂ, ਉਹ ਤਾਂ 1947 ਤੱਕ ਲਾਹੌਰ ਸੀ। ਉਸ ਤੋਂ ਬਾਅਦ ਫਿਰ ਇੱਧਰ ਲਿਆਉਣਾ ਪਿਆ। ਫਿਰ 1947 ਦਾ ਐਕਟ ਆਇਆ, ਉਹਦੇ 'ਚ ਪੰਜਾਬ ਯੂਨੀਵਰਸਿਟੀ ਦਾ ਐਕਟ ਬਣਾਇਆ 1947 ਦਾ। ਇਹ ਉਦੋਂ ਦੀ ਇੱਥੇ ਹੈ। ਕੱਲੀ ਮਕੱਲੀ ਯੂਨੀਵਰਸਿਟੀ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਸੀ, ਪਰ ਜਿੰਨੀ ਚਾਹੀਦੀ ਉਨੀ ਨਹੀਂ ਹੋਇਆ ਸੀ, ਕਿਉਂਕਿ ਇਹਤੇ ਪ੍ਰਭਾਵ ਕੇਂਦਰ ਦਾ ਵੱਧ ਸੀ। ਪੰਜਾਬ ਦੇ ਲੋਕ ਇੱਥੇ ਭਗਤ ਸਿੰਘ ਵਰਗੇ ਵੀ ਪੈਦਾ ਹੋਏ, ਰਾਜਗੁਰੂ ਸੁਖਦੇਵ ਵਰਗੇ ਵੀ ਪੈਦਾ ਹੋਏ। ਉਹ ਲੋਕ ਨਹੀਂ ਇਹਨਾਂ ਨੂੰ ਚਾਹੀਦੇ, ਇੱਥੇ ਚਾਹੀਦੇ ਆ ਤਾਬੇਦਾਰ।
ਜਿਹੜੇ ਗੋਰਿਆਂ ਦੇ ਤਾਬੇਦਾਰ।
ਜਿਹੜੇ ਗੋਰਿਆਂ ਦੇ ਤਾਬੇਦਾਰ। ਹੁਣ ਇਹਨਾਂ ਦੇ ਹੋ ਜਾਣ ਭੂਰੇ ਰੰਗ ਵਾਲਿਆਂ ਦੇ। ਦਿੱਲੀ ਹਮੇਸ਼ਾ ਤਾਬੇਦਾਰੀ ਭਾਲਦੀ ਆ।
ਚਾਹੇ ਗੋਰਿਆਂ ਕੋਲ ਹੋਵੇ, ਚਾਹੇ ਮੁਗਲਾਂ
ਕੋਲੇ ਹੋਵੇ, ਇਹ ਤਾਬੇ ਭਾਲਦੀ ਹੈ, ਚੇਤਨਾ ਨਹੀਂ ਮੰਗਦੀ। ਜੇ ਚੇਤਨਾ ਆ ਗਈ ਤੇ ਫਿਰ ਇਹਨੂੰ ਡਰ ਲੱਗਦਾ, ਕਿਉਂਕਿ ਦਿੱਲੀ ਨੇ ਕਦੇ ਦੇਸ਼ ਦੀ ਰਾਖੀ ਨਹੀਂ ਕੀਤੀ।
ਵਿਦਿਆਰਥੀ ਜੀਵਨ ਤਾਂ ਹੁੰਦਾ ਹੀ ਚੇਤਨਾ ਲਈ ਹੈ।
ਵਿਦਿਆਰਥੀ ਮਤਲਬ ਹੀ ਚੇਤਨਾ ਵਾਸਤੇ ਹੈ। ਚੇਤਨਾ, ਵਿੱਦਿਆ, ਵਿਵੇਕ, ਸੰਘਰਸ਼।
ਤੁਸੀਂ ਕਿੰਨੀ ਪੜ੍ਹਾਈ ਕੀਤੀ ਇੱਥੇ?
ਮੈਂ ਇੱਥੇ 1971 ਦਾ ਵਿਦਿਆਰਥੀ ਸੀ। 1971 ਤੋਂ 72, 72 ਤੋਂ 73, 73 ਤੋਂ 74, 74 ਤੋਂ 75 ਤੱਕ।
ਉਦੋਂ ਵੀ ਇਦਾਂ ਦੇ ਹਾਲਾਤ ਹੁੰਦੇ ਸੀ?
ਉਦੋਂ ਨਹੀਂ ਇੰਨੇ ਸੀਗੇ, ਉਦੋਂ ਸ਼ਾਂਤੀ ਸੀਗੇ। ਇੱਕ ਵਾਰੀ ਜ਼ਰੂਰ ਮੋਗੇ ਇੱਕ ਵਿਦਿਆਰਥੀ ਮਾਰਿਆ ਗਿਆ ਸੀ, ਉਦੋਂ ਹੜਤਾਲ ਹੋਈ ਸੀ 3 ਦਿਨ। ਉਦੋਂ ਇਸ ਤਰ੍ਹਾਂ ਨਹੀਂ ਸੀ ਜਿਵੇਂ ਹੁਣ ਇਹਨਾਂ ਨੇ ਆਹ ਬਹੁਤ ਵੱਡਾ ਤਬਾਹੀ ਉਠਾਈ ਹੈ ਨਾ। ਤੇ ਵਿਦਿਆਰਥੀ
ਵਿਦਿਆਰਥੀ ਤੇ ਕਹਿੰਦੇ RSS ਦਾ ਹਮਲਾ ਸਾਰਾ ਇਹ।
ਨਹੀਂ, ਹਮਲਾ ਇਹ 'ਚ ਕੋਈ ਸ਼ੱਕ ਨਹੀਂ, ਵਿਚਾਰਧਾਰਾ ਦਾ ਹੀ ਹੁੰਦਾ ਹੈ। ਤੁਹਾਡੇ ਮਗਰ ਵਿਚਾਰਧਾਰਾ ਕਿਹਦੀ ਹੈ? ਬੰਦਾ ਨਹੀਂ ਲੱਪੜ ਮਾਰ ਦਿੰਦਾ, ਬੰਦੇ ਦੇ ਮਗਰ ਵਿਚਾਰਧਾਰਾ ਹੈ, ਉਹ ਉਹਦੀ ਕਹਿੰਦੀ ਹੈ ਵੀ ਕਿਹਦੇ ਲੱਪੜ ਮਾਰਨਾ ਤੇ ਕਿੰਨਾ ਮਾਰਨਾ ਤੇ ਕਿਉਂ ਮਾਰਨਾ ਹੈ। RSS ਦਾ ਛੋਟਾ ਲਫ਼ਜ਼ ਹੈ, ਇਸ ਤੋਂ ਵੀ ਪਿੱਛੇ ਨੇ RSS।
ਇਹ ਤੋਂ ਵੱਡੀਆਂ ਤਾਕਤਾਂ ਨੇ।
ਹਾਂਜੀ, ਜਿਹੜੀਆਂ ਕਦੇ ਨਹੀਂ ਚਾਹੁੰਦੀਆਂ ਕਿ ਤੁਸੀਂ ਆਜ਼ਾਦ ਹੋਵੋ, ਤੁਹਾਡਾ ਚਿੰਤਨ ਆਜ਼ਾਦ ਹੋਵੇ।
ਇਹ ਬਾਰ-ਬਾਰ ਪੰਜਾਬ ਦੇ ਉੱਤੇ ਪ੍ਰੈਕਟਿਸ ਕਿਉਂ ਕਰਦੀਆਂ ਨੇ? ਕਿਉਂ ਜਿਹੜੀ
ਹੈ, ਵੇਖੋ ਹੁਣ ਯੂਪੀ ਤੁਹਾਡੇ ਨਾਲੋਂ 8 ਗੁਣਾ ਵੱਡੀ ਹੈ, ਯੂਪੀ ਤੋਂ ਉਹਨਾਂ ਨੂੰ ਕੋਈ ਖਤਰਾ ਨਹੀਂ। ਬਿਹਾਰ ਤੁਹਾਡੇ ਨਾਲੋਂ 5 ਗੁਣਾ ਵੱਡਾ, ਕੋਈ ਖਤਰਾ ਨਹੀਂ। ਉੜੀਸਾ ਤੁਹਾਡੇ ਨਾਲੋਂ ਵੱਡਾ, ਕੋਈ ਖਤਰਾ ਨਹੀਂ। ਪਰ ਖਤਰਾ ਕੀ ਹੈ? ਤੁਹਾਥੋਂ ਹੈ, ਕਿਉਂਕਿ ਤੁਹਾਡੇ ਕੋਲੇ ਪਤਾ ਨਹੀਂ ਲੱਗਦਾ ਕਦੋਂ ਭਗਤ ਸਿੰਘ
ਇਹ ਬਾਬਰ ਨੂੰ ਜਾਬਰ ਕਹਿਣ ਵਾਲੇ ਲੋਕ ਆ।
ਇੱਥੇ ਕਿਹਾ ਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਾਬਰ ਤੇ ਜਾਬਰ ਛੋਟਾ ਲਫ਼ਜ਼ ਹੈ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਿਊਰੋਕ੍ਰੇਸੀ ਨੂੰ ਕੁਤੀੜ ਕਿਹਾ ਬਾਬੇ ਨੇ। ਜਾਏ ਜਗੈਨ ਬੈਠੇ ਸੁੱਤੇ।
ਇਸ ਯੂਨੀਵਰਸਿਟੀ ਨੂੰ ਉਜਾੜਨ ਦੇ ਵਿੱਚ ਪੰਜਾਬ ਦੇ ਸਿਆਸਤਦਾਨਾਂ ਦਾ ਕੀ ਰੋਲ ਵੇਖਦੇ ਹੋ ਤੁਸੀਂ?
ਉਹ ਅਸਲ 'ਚ ਵੀ ਪੰਜਾਬ ਦੇ ਸਿਆਸਤਦਾਨ ਹੈ ਜਿਹੜੇ, ਮੰਦੇ ਭਾਗਾਂ ਨੂੰ ਪੰਜਾਬ ਦੇ ਸਿਆਸਤਦਾਨ ਅੱਛੀ ਤਰ੍ਹਾਂ ਸਿਆਸਤਦਾਨ ਹੀ ਨਹੀਂ ਹਨ। ਜੇ ਸਿਆਸਤਦਾਨ ਸਹੀ ਅਰਥਾਂ 'ਚ ਹੋਣ ਨਾ।
ਇੱਥੋਂ ਦੇ ਪੜ੍ਹਾਈਆਂ ਕਰਕੇ ਗਏ, ਇੱਥੇ ਦਾ ਵਿਦਿਆਰਥੀ ਜੀਵਨ ਉਹਨਾਂ ਦਾ।
ਨਾਲੇ ਵਿਦਿਆਰਥੀ ਜੀਵਨ ਆ, ਪੜ੍ਹਾਈ ਘੱਟ ਕੀਤੀ ਹੈ, ਇਸ਼ਕ ਮੁਸ਼ਕ ਜ਼ਿਆਦਾ ਕੀਤਾ।
ਰਜਵਾੜਿਆਂ ਦੇ ਬੱਚੇ ਆ।
ਜ਼ਿਆਦੇ ਇਹ ਆ, ਇਹ ਰੋਮਾਂਸ ਚ ਆ ਜਾਂਦੇ ਆ। ਇੱਥੇ ਰੋਮਾਂਸ ਬੜਾ ਹੈ।
ਮੈਂ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ ਤੇ ਰੋਮਾਂਸ ਬਹੁਤ ਹੈ। ਸਵੇਰੇ ਤੜਕੇ ਤਿੰਨ ਚਾਰ।
ਅੱਜ ਤੇ ਨਹੀਂ ਲੱਗਦਾ ਕਿ ਇਹ ਸਾਰੇ ਰੋਮਾਂਸ ਵਾਲੇ ਆ, ਅੱਜ ਤੇ ਸਾਰੇ ਬੰਦਾ ਸਿੰਘ ਬਹਾਦਰ ਦੇ ਵਾਰਸ
ਬਣ ਗਏ, ਬਣ ਗਏ ਤਾਂ ਹੀ ਤਾਂ ਫਿਰ ਤੁਹਾਡੇ ਕੋਲੇ ਦੁਬਾਰੇ ਦਿੱਲੀ ਆਜੂ। ਤੁਸੀਂ ਬਘੇਲ ਸਿੰਘ ਨੂੰ ਦਿੱਲੀ ਦੇ ਛਿੱਤਰ ਵੀ ਮਾਰੋਗੇ।
ਵਿਦਿਆਰਥੀ ਕਹਿੰਦੇ ਅਸੀਂ ਗੇਟ ਨਹੀਂ ਤੋੜੇ, ਅਸੀਂ ਮੋਦੀ ਦਾ ਤੇ ਸ਼ਾਹ ਦਾ ਹੰਕਾਰ ਤੋੜਿਆ।
ਤੋੜਤਾ ਨਾ, ਇਹ ਹੈ ਚੇਤਨਾ ਦੀ ਗੱਲ ਹੈ। ਵੇਖਿਆ, ਅਸੀਂ ਗੇਟ ਨਹੀਂ ਤੋੜੇ, ਇਹ ਤਾਂ
ਬੜਾ ਜ਼ੁਲਮ ਕੀਤਾ ਜੀ ਅੱਜ ਬਾਹਰ ਪੁਲਿਸ ਨੇ।
ਮੈਂ ਵੇਖਿਆ, ਫੇਰ ਵੀ ਉਹਦਾ ਹੰਕਾਰ ਤੋੜਤਾ ਨਾ। ਯਾਦ ਰੱਖੋ, ਲੋਕ ਚੇਤਨਾ ਮੂਹਰੇ ਸਰਕਾਰ ਦੀ ਪੁਲਿਸ ਤੇ ਫੌਜ ਕੋਈ ਚੀਜ਼ ਨਹੀਂ ਹੁੰਦੀ। ਆਹ ਤੁਹਾਡੇ ਨੇਪਾਲ ਚ ਗੋਰਖੇ ਉੱਠੇ ਸੀ, ਉੱਠੇ ਸੀ ਨਾ, ਤਬਾਹੀ ਠਾ ਤੀ ਨਾ ਮੁੰਡਿਆਂ ਨੇ।
ਜੈਨ ਜ਼ੀ ਨੇ।
ਜੈਨ ਜ਼ੀ ਦੇ, ਜਿੱਦੇ ਤੁਸੀਂ ਜੈਨ ਜ਼ੀ ਬਣ ਗਏ, ਉਹਦੇ ਇਹਨਾਂ ਦਾ ਹਾਲ ਦੇਖਿਓ, ਉਹਨੂੰ ਕਿਸੇ ਨੇ ਝੱਲਣਾ ਨਹੀਂ।
ਇਹ ਸੰਕੇਤ ਹੀ ਵੇਖੀਏ ਫਿਰ ਜੈਨ ਜ਼ੀ ਦਾ ਅੱਜ।
ਨਹੀਂ, ਅਜੇ ਤੱਕ ਨਹੀਂ, ਹਾਂ, ਆਊਗਾ ਜ਼ਰੂਰ। ਦੇਖੋ, ਬੀਜ ਤਾਂ ਬੀਜ ਗਿਆ, ਹੁਣ ਇਹਨੇ ਵੱਡਾ ਹੋਣਾ ਹੈ। ਚੇਤਨਾ ਦੇ ਬੀਜ ਨੇ ਵੱਡਾ ਹੋਣਾ ਹੈ। ਇਸ ਕਰਕੇ ਇਹਨੂੰ ਪ੍ਰਵਾਨ ਤਾਂ ਕਰਨਾ ਹੀ ਪਊਗਾ। ਜਿੰਨੀ ਵੱਡੀ ਡਾਂਗ ਹੁੰਦੀ ਆ ਹਾਕਮ ਕੋਲੇ, ਉਹ ਓਡਾ ਡਰਪੋਕ ਹੁੰਦਾ, ਯਾਦ ਰੱਖਿਓ।
ਅੱਛਾ, ਜਿੰਨੀ ਵੱਧ ਸਿਕਿਉਰਿਟੀ, ਓਨਾ ਡਰਾਕਲ ਹੁੰਦਾ।
ਓਡਾ ਡਰਾਕਲ ਹੋਊਗਾ, ਸਿੱਧੀ ਗੱਲ ਹੈ। ਜਿਹੜੇ ਨੇ ਕੋਈ ਸਿਕਿਉਰਿਟੀ ਰੱਖਣੀ ਨਹੀਂ, ਹਥਿਆਰ ਰੱਖਣਾ ਨਹੀਂ, ਉਹ ਡਰਾਕਲ ਕਾਹਦਾ? ਤੁਰਿਆ ਜਾ ਰਿਹਾ, ਆਪਾਂ ਤੁਰੇ ਫਿਰਦੇ ਹਾਂ ਕਿ ਨਹੀਂ?
ਫਿਰ ਜਦੋਂ ਇਹ ਚੁਣੇ ਜਾਂਦੇ ਆ, ਫਿਰ ਇਹਨਾਂ ਨੂੰ ਡਰ ਕਿਹੜੀ ਗੱਲੋਂ ਆਉਣ
ਡਰ ਕਿਉਂਕਿ ਲੁਟੇਰੇ ਬਣ ਜਾਂਦੇ ਆ ਨਾ, ਫਿਰ ਇਹ ਲੁੱਟਣਾ ਹੁੰਦਾ ਹੈ। ਲੁੱਟਣ ਵੇਲੇ ਲੋਕਾਂ ਦੇ ਛਿੱਤਰਾਂ ਦਾ ਡਰ ਪੈਂਦਾ ਹੈ। ਉਦੋਂ ਫਿਰ ਇਹਨਾਂ ਕੋਲੇ ਫੋਰਸ ਆਪਦੀ ਚਾਰ ਚੁਫੇਰੇ ਤਾਣ ਲੈਂਦੇ ਆ, 40 ਗੱਡੀਆਂ ਪਿੱਛੇ, 40 ਅੱਗੇ, ਵਿਚਾਲੇ ਇੱਕ ਮਧਰਾ ਜਿਹਾ ਪੋਲੀਟੀਸ਼ੀਅਨ ਜਿਹੜਾ ਅੱਠਵੀਂ ਚੋਂ ਅੱਠ ਵਾਰੀ ਫੇਲ ਹੁੰਦਾ ਹੈ।
ਫਿਰ ਇਹ ਮੁਰਗੀ ਖਾਨੇ ਵਾਲੇ ਬਣ ਜਾਂਦੇ ਆ।
ਨਾ, ਮੁਰਗੀ ਖਾਨਾ ਤਾਂ ਕੁਝ ਵੀ ਨਹੀਂ, ਤਾਂ ਕੁਕੜੀ ਖਾਨਾ ਬਣ ਜਾਂਦੇ ਨੇ ਫਿਰ। ਮੁਰਗੀ ਖਾਨਾ ਤਾਂ ਛੋਟਾ ਸ਼ਬਦ ਹੈ ਇਹਨਾਂ ਵਾਸਤੇ, ਕੁਕੜੀ ਖਾਨਾ। ਹਾਂ।
ਕੀ ਨਤੀਜਾ ਨਿਕਲੂਗਾ? ਕਹਿੰਦੇ ਸਰਕਾਰ ਗੋਡਿਆਂ ਭਾਰ ਹੋਈ ਪਈ ਆ, ਛੇਤੀ ਕੋਈ ਫੈਸਲਾ ਆ ਜੂ ਅੱਜ।
ਦੇਖੋ, ਨਤੀਜਾ ਤਾਂ ਫਿਰ ਕੱਢਤਾ, ਜਦੋਂ ਗੋਡੀ ਲਵਾਤੀ, ਨਤੀਜਾ ਨਿਕਲ ਗਿਆ ਨਾ। ਜ਼ਾਲਮ ਦੀ ਗੋਡੀ ਲਵਾ ਦੇਣੀ, ਇਹੀ ਨਤੀਜਾ। ਹੁਣ ਫੈਸਲਾ ਉਹ ਹੋਊਗਾ ਜਿਹੜਾ ਮੁੰਡਿਆਂ ਦਾ ਸੰਘਰਸ਼ ਕਹੂਗਾ, ਜਿਹੜਾ ਪੰਜਾਬੀਆਂ ਦਾ ਸੰਘਰਸ਼ ਕਹੂਗਾ, ਜਿਹੜਾ ਤੁਹਾਡੀ ਚੇਤਨਾ ਦਾ ਸੰਘਰਸ਼ ਕਹੂਗਾ, ਉਹ ਤੁਹਾਡੇ ਸਾਹਮਣੇ ਫੈਸਲਾ ਆ ਜਾਊ। ਤੁਸੀਂ ਵੇਖ ਲਿਓ ਇਹਨਾਂ ਨੇ ਕਿਵੇਂ ਚੁੱਕ ਕੇ ਚੱਟਿਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਆ? ਜਵਾਨੀ ਜਿਹੜੀ ਖੜ੍ਹੀ ਆ, ਬਹੁਤ ਵੱਡੀ ਫਾਲੋਅਰ ਆ ਤੁਹਾਡੀ।
ਦੇਖੋ ਬੇਟਾ, ਵੱਧ ਤੋਂ ਵੱਧ ਪੜ੍ਹੋ, ਯਾਦ ਰੱਖਿਓ, ਮੁੱਛ ਨੂੰ ਤਾਅ ਦੇ ਕੇ ਦਲੇਰ ਨਹੀਂ ਬਣਨਾ। ਚੇਤਨਾ ਵੱਡੀ ਕਰਨੀ ਹੈ, ਵਿੱਦਿਆ ਵੱਡੀ ਕਰਨੀ ਹੈ, ਚੇਤਨਾ ਤੇ ਵਿੱਦਿਆ, ਫੇਰ ਸੰਘਰਸ਼ ਵੱਡਾ ਹੋਊਗਾ, ਤਾਂ ਕਿ ਤੁਹਾਡੇ ਕੋਲੋਂ ਰਾਜ ਕਰਦਾ ਸ਼੍ਰੇਣੀ ਡਰੇ ਵੀ ਇੱਧਰ ਭਗਤ ਸਿੰਘ ਦੇ ਵਾਰਸ ਖੜ੍ਹੇ ਆ। ਇੰਨੀ ਕਹਾਣੀ ਹੈ। ਤਕੜੇ ਰਹਿ ਕੇ ਰੋਮਾਂਸ ਦੇ ਵਿੱਚੋਂ ਨਿਕਲ ਜਾਓ, ਯਥਾਰਥ ਚ ਆ ਜਾਓ, ਪਦਾਰਥ ਚ ਆ ਜਾਓ, ਤਰਕ ਚ ਆ ਜਾਓ।
ਰੋਮਾਂਸ ਦਾ ਵੀ ਬੜਾ ਵੱਡਾ ਇਤਿਹਾਸ ਆ, ਬੜੀ ਵਿਰਾਸਤ ਆ ਸਾਡੀ ਹੀਰ ਰਾਂਝੇ ਦੀ, ਮਿਰਜ਼ਾ ਸਾਹਿਬਾਂ ਵਾਲੀ।
ਨਾ, ਨਾ, ਉਹ ਜਿਹੜਾ ਵਿਰਾਸਤ ਹੈ, ਐਡੀ ਵੱਡੀ ਵਿਰਾਸਤ ਨਹੀਂ। ਉਹਨੇ ਸਾਡੇ ਸੰਘਰਸ਼ ਨੂੰ ਜਿਹੜਾ ਉਸ ਵਕਤ ਸਾਡੇ ਤੇ ਹੋ ਰਿਹਾ ਸੀ ਨਾ ਪਿਛਲੇ 500 ਵਰ੍ਹੇ ਦਾ, ਅਸੀਂ ਹੀਰ ਰਾਂਝਾ ਸੱਸੀ ਪੁੰਨੂ ਦੇ ਵਿੱਚ ਹੀ ਕੱਢਤਾ ਉਹ। ਜਿੰਨਾ ਚਿਰ ਅਸੀਂ ਉਹਦੇ ਵਿੱਚ ਵੜੇ ਰਹੇ, ਓਨਾ ਚਿਰ ਅਸੀਂ ਗੁਲਾਮ ਰਹੇ ਤੇ ਸਰਕਾਰ ਨੂੰ ਡਰ ਕੋਈ ਨਹੀਂ ਸੀ।
ਗੁਲਾਮ ਰਹੇ। ਇਹ ਸੁਨੇਹਾ ਇਹੋ ਦਿੱਤਾ ਮੁੰਡਿਆਂ ਨੂੰ ਕਿ ਜੇ ਤੁਸੀਂ ਰੰਗ ਰਲੀਆਂ ਦੇ ਵਿੱਚ ਰਹੇ, ਰੋਮਾਂਸ ਦੇ ਵਿੱਚ,
ਰੋਮਾਂਸ ਤੋਂ ਵਿੱਚੋਂ ਨਿਕਲ ਕੇ ਪੁੱਤ ਤੁਸੀਂ ਪ੍ਰਾਪਤ ਕਰ ਗਏ।
ਬਸ ਇਹੀ ਜਨਮ ਹੈ ਔਰ ਇੱਕੋ ਹੀ ਜਨਮ ਹੈ। ਚੇਤਨਾ ਚਾਹੋ, ਫਿਜ਼ੀਕਲ ਰੋਮਾਂਸ ਕੁਛ ਚੀਜ਼ ਨਹੀਂ, ਤਰਕ ਚਾਹੋ, ਵਿਵੇਕ ਚਾਹੋ।
ਬਾਪੂ ਬਲਕੌਰ ਸਿੰਘ ਨੇ ਚੇਤਨਾ ਦੀ ਗੱਲ ਕਰੀ ਆ। ਬਾਪੂ ਬਲਕੌਰ ਸਿੰਘ ਨੇ ਨੌਜਵਾਨਾਂ ਨੂੰ ਜੋਸ਼ ਦੇ ਨਾਲ ਹੋਸ਼ ਰੱਖਣ ਦਾ ਵੀ ਜਿਹੜਾ ਉਹ ਸੁਨੇਹਾ ਦਿੱਤਾ। ਪੰਜਾਬੀ ਯੂਨੀਵਰਸਿਟੀ ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕਲਮ news ਲਈ ਕੁਲਦੀਪ ਸਿੰਘ ਜਾਫਲਪੁਰ।